ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬੀ ਲੋਕ ਕੈਨੇਡਾ ਜਾਣ ਲਈ ਕੁਝ ਵੀ ਕਰ ਸਕਦੇ ਨੇ, ਕੁਝ ਵੀ ਮਤਲਬ ਕੁਝ ਵੀ ਕਰ ਸਕਦੇ ਨੇ। ਜਹਾਜ਼ ਦੇ ਪਰਾਂ ਤੇ ਬੈਠ ਕੇ ਵੀ ਕੈਨੇਡਾ ਜਾ ਸਕਦੇ ਨੇ। ਆਪਾਂ ਦੇਖਿਆ ਸੀ ਦੋ ਬੰਦੇ ਜਿਸ ਤਰੀਕੇ ਨਾਲ ਜਹਾਜ਼ ਦੇ ਪਰਾਂ ਤੇ ਬੈਠੇ ਔਰ ਇੱਕ ਤਾਂ ਰੱਬ ਨੂੰ ਹੀ ਪਿਆਰਾ ਹੋ ਗਿਆ ਸੀ। ਤੋ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੰਨਾ ਕਰੇਜ਼ ਹੈ ਇਹ ਕੈਨੇਡਾ ਜਾਣ ਦਾ ਪੰਜਾਬੀਆਂ ਦੇ ਵਿੱਚ। ਆਹ ਹੁਣ ਇੱਕ ਨਵੀਂ ਖਬਰ ਆਈ ਹੈ। ਬੰਦਾ 24 ਸਾਲ ਦਾ ਗੁਰਸੇਵਕ ਸਿੰਘ ਔਰ ਭੇਸ਼ ਬਦਲ ਕੇ ਉਹ ਬਣ ਗਿਆ 67 ਸਾਲਾਂ ਦਾ ਰਸਵਿੰਦਰ ਸਿੰਘ ਸਹੋਤਾ। ਤੇ ਰਸਵਿੰਦਰ ਸਿੰਘ ਸਹੋਤਾ ਜਿਹੜਾ 67 ਸਾਲ ਦਾ ਬਣਿਆ, ਉਸਨੇ ਆਪਣੀ ਦਾੜ੍ਹੀ ਰੰਗੀ ਚਿੱਟੀ, ਚਿੱਟੀ ਤੋਂ ਕਾਲੀ ਰੰਗ ਦੇ ਤਾਂ ਬਹੁਤ ਵਾਰ ਸੁਣਿਆ ਸੀ। ਤੇ ਜਿਸ ਤਰੀਕੇ ਨਾਲ ਇਹ ਹੋਇਆ ਹੈ ਕਿ ਦਾੜ੍ਹੀ ਨੂੰ ਚਿੱਟਾ ਰੰਗਿਆ ਉਸਨੇ ਔਰ ਉਸ ਤੋਂ ਬਾਅਦ ਬਣ ਗਿਆ ਬਜ਼ੁਰਗ, ਲਾ ਲਈਆਂ ਐਨਕਾਂ, ਬੈਠ ਗਿਆ ਵੀਲ ਚੇਅਰ ਤੇ ਕੈਨੇਡਾ ਦੀ ਫਲਾਈਟ ਫੜਨ ਲਈ। ਤੇ ਹੁਣ ਏਅਰਪੋਰਟ ਤੇ ਜੋ ਕੁਝ ਹੁੰਦਾ ਹੈ, ਕਿੰਨੀ ਸਖਤੀ ਨਾਲ ਪੁੱਛਗਿੱਛ ਹੁੰਦੀ ਹੈ, ਜਿਹੜੇ ਜਾਂਦੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੈ। ਫੜਿਆ ਭਾਵੇਂ ਉਹ ਇੱਥੇ ਗਿਆ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ, ਉਹਨੇ ਫੜੇ ਤਾਂ ਉੱਥੇ ਵੀ ਜਾਣਾ ਸੀ। ਜੇ ਉਹ ਕੈਨੇਡਾ, ਚਾਹੇ ਉਹ ਟੋਰਾਂਟੋ ਉਤਰਦਾ ਤੇ ਭਾਵੇਂ ਵੈਨਕੂਵਰ ਉਤਰਦਾ, ਫੜਿਆ ਉੱਥੇ ਵੀ ਜਾਣਾ ਸੀ। ਪਰ ਇੱਥੇ ਕਿਵੇਂ ਫੜਿਆ ਗਿਆ, ਕੀ ਹੋਇਆ ਸਾਰਾ ਕੁਝ, ਇਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅਸਲ ਦੇ ਵਿੱਚ ਇਹ ਗੱਲ ਤਾਂ ਹੈ ਕਿ ਪੰਜਾਬੀਆਂ ਦੇ ਵਿੱਚ ਕਰੇਜ਼ ਤਾਂ ਹੈ ਕੈਨੇਡਾ ਜਾਣ ਦਾ, ਉਹ ਕੁਝ ਵੀ ਕਰ ਸਕਦੇ ਨੇ। ਉਹ ਬਹੁਤ ਲੋਕ ਜਾਅਲੀ ਪਾਸਪੋਰਟਾਂ ਤੇ ਗਏ ਵੀ ਨੇ ਤੇ ਬਹੁਤ ਸਾਰੇ ਫੜੇ ਵੀ ਗਏ ਨੇ, ਬਹੁਤ ਸਾਰੇ ਡੌਂਕੀ ਲਾਉਂਦੇ ਫੜੇ ਗਏ ਨੇ, ਬਹੁਤ ਸਾਰੇ ਨਿਕਲ ਵੀ ਜਾਂਦੇ ਨੇ। ਇਹ ਨਹੀਂ ਗੱਲ ਕਿ ਹਾਂ, ਇਹਨਾਂ ਦੀ ਪਰਸੈਂਟੇਜ ਦਾ ਫਰਕ ਹੈ, ਸਕਸੈਸ ਰੇਟ ਘੱਟ ਹੈ ਡੌਂਕੀ ਵਾਲਿਆਂ ਦਾ ਵੀ, ਮਰਨ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ, ਫੜੇ ਜਾਂਦੇ, ਬਹੁਤ ਜ਼ਿਆਦਾ ਫੜੇ ਜਾਂਦੇ ਨੇ ਤੇ ਬਹੁਤ ਮਾਰੇ ਵੀ ਜਾਂਦੇ ਨੇ। ਇਕੱਲੇ ਪੰਜਾਬੀ ਨਹੀਂ, ਆਪਾਂ ਦੇਖਿਆ ਨਹੀਂ, ਇੱਕ ਗੁਜਰਾਤੀ ਫੈਮਿਲੀ ਕੈਨੇਡਾ ਤੋਂ ਅਮਰੀਕਾ ਜਾਂਦੀ ਬਰਫ਼ 'ਚ ਇੱਕ ਬੱਚਾ ਵੀ ਨਾਲ ਸੀ, ਕਿਸ ਤਰੀਕੇ ਨਾਲ ਮਾਰੀ ਗਈ ਸੀ। ਮਤਲਬ ਕਿ ਅਸੀਂ ਰੋਜੀ ਰੋਟੀ ਲਈ ਕੀ ਕੁਝ ਕਰ ਸਕਦੇ ਹਾਂ, ਇਹ ਸਾਨੂੰ ਪਤਾ ਹੈ। ਪਰ ਇਹ ਗੱਲ ਹੈ ਕਿ ਇਕੱਲੀ ਰੋਜੀ ਰੋਟੀ ਦਾ ਨਹੀਂ ਮਸਲਾ ਲੱਗਦਾ, ਪਤਾ ਨਹੀਂ ਕੀ ਇਹਨਾਂ ਦਾ ਕਰੇਜ਼ ਹੈ, ਡ੍ਰੀਮ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਕੈਨੇਡਾ ਪਹੁੰਚਣਾ ਹੈ। ਹੁਣ ਇਹ ਜਿਹੜਾ ਬੰਦਾ ਗੁਰਸੇਵਕ ਸਿੰਘ ਹੈ, ਇਹਦੇ ਕੋਲ ਆਪਦਾ ਪਾਸਪੋਰਟ ਹੈ, ਐਸਾ ਕੁਛ ਨਹੀਂ। ਹਾਂ, ਜੇ ਪਾਸਪੋਰਟ ਹੈ, ਵੀਜ਼ਾ ਵੀ ਲੱਗ ਜੂ, ਪਰ ਵੀਜ਼ਾ ਲੱਗਣ 'ਚ ਟਾਈਮ ਲੱਗਦਾ। ਰਿਜੈਕਟ ਹੋ ਗਿਆ ਇੱਕ ਵਾਰੀ, ਦੋ ਵਾਰੀ, ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਕਰੋ, ਲੱਗੇ ਰਹੋ ਇੱਥੇ। ਤੇ ਜ਼ਰੂਰੀ ਹੈ ਕਿ ਤੁਸੀਂ ਇਸ ਤਰ੍ਹਾਂ ਫਸਣਾ? ਹੁਣ ਵੀਜ਼ੇ ਵਾਲਾ ਪਾਸਪੋਰਟ ਲੈ ਲਿਆ ਇਹਨੇ ਕਿਤੋਂ ਰਸਵਿੰਦਰ ਸਿੰਘ ਸਹੋਤਾ ਦਾ, ਉਹੋ ਜਿਹਾ ਬਣ ਗਿਆ ਉਹ ਬਿਲਕੁਲ ਸ਼ਕਲ, ਉਹ ਤਾਂ ਸਕਿਨ ਤੋਂ, ਚਮੜੀ ਤੋਂ ਪਤਾ ਲੱਗ ਗਿਆ ਵੀ ਇਹ ਲੱਗਦੀ ਨਹੀਂ ਬੁੜ੍ਹੇ ਦੀ ਚਮੜੀ ਹੈ। ਥੋੜ੍ਹਾ ਬਹੁਤਾ ਆਵਾਜ਼ ਤੋਂ ਪਤਾ ਲੱਗ ਗਿਆ। ਇਹ ਗੁਰਸੇਵਕ ਜੰਮਿਆ 2000 ਚ ਤੇ ਜਿਹੜਾ ਰਸ਼ਵਿੰਦਰ ਸਿੰਘ ਸਹੋਤਾ 57 ਦਾ ਜਿਹੜਾ ਹੈ, ਉਹਦਾ ਜਨਮ ਦਾ ਸਾਲ ਹੈ। ਯਾਨੀ ਇੱਕ ਪਾਸੇ 24 ਸਾਲ, ਦੂਜੇ ਪਾਸੇ 67 ਸਾਲ, ਫਰਕ ਤਾਂ ਹੁੰਦਾ ਹੀ ਹੈ। ਉਹ ਜਿਹੜੀ CISF ਵਾਲਿਆਂ ਨੇ ਫੜ ਲਿਆ ਉੱਥੇ। ਜਦੋਂ ਗੱਲਬਾਤ ਹੋਈ ਨਾ ਦਿੱਲੀ ਏਅਰਪੋਰਟ ਤੇ, ਸ਼ੱਕ ਇਸ ਤਰ੍ਹਾਂ ਹੀ ਪਿਆ, ਹਾਲਾਂਕਿ ਬੁੜ੍ਹਿਆਂ ਵਾਂਗ ਵੀਲ ਚੇਅਰ ਤੇ ਬੈਠਾ ਸੀ। ਸ਼ੱਕ ਤਾਂ ਪੁੱਛਗਿੱਛ ਦੌਰਾਨ ਹੀ ਪੈ ਗਿਆ ਕਿ ਜੇ ਇਹ ਬੰਦਾ ਲੱਗਦਾ ਨਹੀਂ ਉਸ ਤਰ੍ਹਾਂ ਦਾ। ਇਹ ਵੈਸੇ ਪੈ ਜਾਂਦਾ ਸ਼ੱਕ, ਮੈਨੂੰ ਪਤਾ ਨਾ। ਮੈਂ 2005 ਦੇ ਵਿੱਚ ਗਿਆ ਆਸਟ੍ਰੇਲੀਆ। ਮੈਂ ਨਾਂ ਨਹੀਂ ਲੈਣਾ, ਕਾਫੀ ਨੋਨ ਪ੍ਰਸਿੱਧ ਹੋ ਗਿਆ ਬੰਦਾ ਹੁਣ ਤਾਂ। ਉਹਦੇ ਕੋਈ ਰਿਸ਼ਤੇਦਾਰ ਤੇ ਉਹਨੇ ਮੈਨੂੰ ਕਿਹਾ ਕਿ ਆਹ ਨਾ ਮਹਿੰਦੀ ਦਾ ਪੈਕਟ ਉਹਨੂੰ ਦੇ ਦਿਓ, ਜਿਵੇਂ ਲੇਡੀਜ਼ ਦੇ ਵਿੱਚ ਹੁੰਦਾ ਕਿ ਆਹ ਮਹਿੰਦੀ ਜਾ ਕੇ ਉਹਨੂੰ ਫੜਾ ਦਿਓ। ਆਮ ਤੌਰ ਤੇ ਵਾਲਾਂ ਨੂੰ ਰੰਗਣ ਲਈ ਉਹ ਮਹਿੰਦੀ ਵਰਤਦੇ ਨੇ। ਮੈਨੂੰ ਕੋਈ ਜ਼ਿਆਦਾ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੀਆਂ ਗੱਲਾਂ, ਜਿਹੜੇ ਹੈਂਡ ਬੈਗ ਹੁੰਦਾ ਹੈ, ਉਹਦੇ 'ਚ ਜੇ ਕਿਤੇ ਮੇਰਾ ਬੈਗ ਦੇ ਵਿੱਚ, ਵੱਡੇ ਬੈਗ 'ਚ ਹੁੰਦਾ, ਕੁਛ ਨਹੀਂ ਹੋਣਾ ਸੀ। ਹੈਂਡ ਬੈਗ 'ਚ ਜਦੋਂ ਮੈਂ ਜਾ ਕੇ ਜਾਣ ਲੱਗਿਆ ਤੇ ਚੈੱਕ ਹੋ ਗਿਆ ਤੇ ਮੈਨੂੰ ਕਹਿੰਦੇ, "ਇਹ ਕੀ ਹੈ?" ਮੈਂ ਕਿਹਾ, "ਇਹ ਮਹਿੰਦੀ ਹੈ।" ਤੇ ਉਹ ਕਹਿੰਦੇ, "What is mehndi?" ਮੈਨੂੰ ਹੁਣ ਇੱਕੋ ਦਮ, ਸੱਚੀ ਗੱਲ ਹੈ, ਮੈਂ ਭੁੱਲ ਗਿਆ ਅੰਗਰੇਜ਼ੀ ਕੀ ਹੁੰਦੀ ਹੈ। ਮੈਂ ਕਿਹਾ, "It's a hair colour." ਉਹ ਕਹਿੰਦਾ, "No, it's like brown sugar." ਤਾਂ ਮੈਨੂੰ ਉਹਨਾਂ ਨੇ ਜੀ ਇੱਕ ਪਾਸੇ ਕਹਿੰਦੇ, "Yes, give your passport." Passport ਫੜਿਆ ਤੇ ਮੈਨੂੰ ਇੱਕ ਕੈਬਨ 'ਚ ਲੈ ਗਏ, ਇੱਕ ਪਾਣੀ ਦੀ ਬੋਤਲ ਦੇਤੀ ਤੇ ਮੈਨੂੰ ਕਹਿੰਦੇ, "You have to wait here." ਮੈਂ ਪੁੱਛਿਆ ਵੀ how much time? ਕਹਿੰਦੇ, "Just wait for 40 minutes." ਮੈਨੂੰ ਡਰ ਲੱਗੇ ਕਿ ਮੇਰਾ ਜਹਾਜ਼ ਵੀ ਨਿਕਲੂਗਾ ਤੇ ਮੇਰਾ ਇਹ ਕੀ ਚੱਕਰ ਕੀ ਹੈ? ਕੁਛ ਨਹੀਂ ਦੱਸਿਆ ਉਹਨਾਂ ਨੇ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਤੇ ਪੌਣੇ ਘੰਟੇ ਬਾਅਦ ਕਿ ਉਹਨਾਂ ਨੇ ਉਹ ਜਿਹੜਾ ਪੈਕਟ ਸੀ, ਉਹ ਤਾਂ ਪਤਾ ਕੀਤਾ ਵੀ ਇਹ ਸੱਚਮੁੱਚ ਮਹਿੰਦੀ ਹੈ ਜਾਂ ਕਿਤੇ ਬਰਾਊਨ ਸ਼ੂਗਰ ਹੈ ਜਾਂ ਕੀ ਹੈ। ਜਦੋਂ ਹੋਇਆ ਫਿਰ ਮੈਨੂੰ ਉਹਨਾਂ ਨੇ ਕਿਹਾ ਆਪ ਫੜਾ ਕੇ, "Just garbage it." ਮੈਥੋਂ ਗਾਰਬੇਜ ਕਰਾਇਆ। ਇਸ ਤਰ੍ਹਾਂ ਹੁੰਦਾ ਹੈ।
ਬੜੀ ਚੈਕਿੰਗ ਬਹੁਤ ਹੁੰਦੀ ਹੈ। ਤੋ ਇਹ ਬੰਦਾ ਉੱਥੇ ਫਸ ਗਿਆ ਤੇ ਇਹਨੂੰ ਜਿਹੜਾ ਹੈ ਉਹਨਾਂ ਨੇ ਪੁੱਛਿਆ ਵੀ ਤੇਰਾ ਨਾਂ ਕੀ ਹੈ, ਸਹੀ ਦੱਸ। ਨਹੀਂ ਮੰਨਿਆ ਤੇ ਇਹਦਾ ਫੋਨ ਲੈ ਲਿਆ ਤੇ ਫੋਨ ਦੇ ਵਿੱਚ ਇਹਦਾ ਅਸਲੀ ਨਾਮ, ਫੋਨ ਦੇ ਵਿੱਚ ਇਹਦਾ ਅਸਲੀ ਪਾਸਪੋਰਟ, ਫੋਨ ਦੇ ਵਿੱਚ ਇਹਦੇ ਸਾਰਾ ਕੁਝ ਗੁਰਸੇਵਕ ਦੇ ਜਿਹੜੇ ਪੁਰਾਣੇ ਆਪਦੇ ਡਾਕੂਮੈਂਟ ਵੀ। ਹੁਣ ਜਦੋਂ ਪ੍ਰੂਫ ਮਿਲ ਜੇ, ਤੁਸੀਂ ਕੀ ਜਵਾਬ ਦਿਓਗੇ? ਤੇ ਜਵਾਬ ਇਹ ਦੇ ਹੀ ਨਹੀਂ ਸਕਿਆ। ਤੇ ਜਵਾਬ ਇਹ ਕੀ ਦੇਣਾ ਸੀ? ਮੰਨ ਗਿਆ ਕਿ ਵੀ ਆਹ ਹੋਇਆ ਤੇ ਹੁਣ ਭੁਗਤੂਗਾ। ਹੁਣ ਜਿਹੜਾ ਕੁਝ ਭੁਗਤੂ ਉਹ ਤਾਂ ਠੀਕ ਹੈ, ਚਲੋ ਮੰਨ ਲਓ ਵੀ ਇਹ ਜਾਅਲੀ ਦੇ ਕੇਸ ਜਿਹੜਾ ਬਣੂਗਾ ਉਹ ਤਾਂ ਬਣੂਗਾ, ਪਰ ਹੁਣ ਜਿਹੜਾ ਇਹਦਾ ਸੁਪਨਾ ਟੁੱਟਿਆ ਉਹਦਾ ਬੜਾ ਦੁੱਖ ਹੈ। ਕੱਟ ਕੇ ਆਜੂ ਸਜ਼ਾ ਥੋੜ੍ਹੀ ਬਹੁਤੀ, ਜੁਰਮਾਨਾ, ਸਾਰਾ ਕੁਝ ਵੀ ਠੀਕ ਹੋ ਸਕਦਾ ਹੈ, ਪਰ ਹੁਣ ਬਾਹਰ ਨਹੀਂ ਜਾ ਸਕਦਾ। ਅਸਲ ਦੁੱਖ ਇਸ ਗੱਲ ਦਾ, ਜਿਹਦੇ ਲਈ ਉਹਨੇ ਐਡਾ ਵੱਡਾ ਰਿਸਕ ਲਿਆ, ਉਹ ਜਿਹੜਾ ਹੈ ਉਹਦਾ ਨੁਕਸਾਨ ਹੋ ਗਿਆ ਨਾ ਸਾਰੀ ਉਮਰ ਦਾ। ਸੋ ਰਿਸਕ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ। ਫਿਰ ਦੂਜੀ ਗੱਲ ਹੈ, ਜਦੋਂ ਤੁਸੀਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹੋ, ਤੁਸੀਂ ਆਪਣੀ ਕਮਿਊਨਿਟੀ ਬਾਰੇ ਵੀ ਸੋਚੋ। ਤੁਸੀਂ ਸਰਦਾਰ ਬਣੇ ਹੋ, ਪੱਗ ਬੰਨ੍ਹੀ ਹੋਈ ਹੈ ਤੇ ਤੁਹਾਡੇ ਇਕੱਲੇ ਤੁਹਾਡੀ ਬਦਨਾਮੀ ਫਿਰ ਇਕੱਲੀ ਥੋੜ੍ਹੀ ਹੈ। ਇਹ ਗੁਰਸੇਵਕ ਦੀ, ਨਾਂ ਵੀ ਦੇਖੋ ਕਿੰਨਾ ਸੋਹਣਾ, ਗੁਰੂ ਦਾ ਸੇਵਕ। ਇਹ ਗੁਰੂ ਦੇ ਸੇਵਕ ਦੀ ਬਦਨਾਮੀ ਥੋੜ੍ਹੀ ਹੈ, ਇਹ ਤਾਂ ਸਾਰੇ ਪੰਜਾਬੀ ਕਮਿਊਨਿਟੀ ਦੀ ਬਦਨਾਮੀ ਹੈ। ਤਾਂ ਉਦੋਂ ਸਾਨੂੰ ਪੱਗ ਦਾ ਖਿਆਲ ਰੱਖਣਾ ਚਾਹੀਦਾ, ਰੱਖਣਾ ਚਾਹੀਦਾ ਕਿ ਅਸੀਂ ਸਾਰੀ ਕਮਿਊਨਿਟੀ ਨੂੰ, ਸਾਰੀ ਕੌਮ ਨੂੰ ਬਦਨਾਮ ਕਰਦੇ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਨਾ, ਪਰ ਹੋ ਜਾਂਦਾ ਕਿਉਂਕਿ ਅਸੀਂ ਖਿਆਲ ਨਹੀਂ ਰੱਖਦੇ। ਸਾਨੂੰ ਇਹ ਵੀ ਨਹੀਂ ਪਤਾ ਵੀ ਚਲੋ ਉਰੋਂ ਤਾਂ ਨਿਕਲ ਜਾਓਗੇ ਤੁਸੀਂ, ਮੰਨ ਲਿਆ, ਲੇਕਿਨ ਦੂਜੇ ਪਾਸੇ ਤੁਹਾਡੇ ਜਿਹੜੇ ਉਹ ਜਿਹੜਾ ਹੈ ਤੁਹਾਡੇ ਫੇਸ ID, ਤੁਹਾਡੇ ਫਿੰਗਰ ਪ੍ਰਿੰਟ, ਬੜਾ ਕੁਝ ਮਿਲਾਉਣਾ ਹੁੰਦਾ ਜਿਹਦੇ ਬਾਰੇ ਕੋਈ ਧਿਆਨ ਹੀ ਨਹੀਂ ਹੁੰਦਾ। ਇਸੇ ਕਾਰਨ ਬਹੁਤ ਸਾਰੀਆਂ ਨਜਾਇਜ਼ ਜਾਇਜ਼ ਚੀਜ਼ਾਂ ਲਿਆਉਂਦੇ ਫੜੇ ਜਾਂਦੇ ਨੇ ਪੰਜਾਬੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, ਨਾ ਹੀ ਉਹਨਾਂ ਨੂੰ ਲੇਟੈਸਟ ਟੈਕਨੋਲੋਜੀ ਬਾਰੇ ਕੋਈ ਜ਼ਿਆਦਾ ਇਲਮ ਹੈ, ਤੇ ਉਹ ਫਿਰ ਜਿਹੜਾ ਹੈ ਫੜੇ ਜਾਂਦੇ ਨੇ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ, ਜਿਹੜੇ ਏਜੰਟ ਇਹ ਗਾਈਡ ਕਰਦੇ ਨੇ ਨਾ ਇਹਨਾਂ ਨੂੰ, ਜਿਹੜੇ ਜਾਅਲੀ ਬਣਾ ਕੇ ਦਿੰਦੇ ਨੇ ਵੀ ਐਂ ਬਣ ਜਾ ਤਾਂ ਆਹ ਚੱਕ, ਆਹ ਲੈ ਵੀਜ਼ਾ ਲੈ ਜਾ ਤੂੰ, ਆਹ ਵੀਜ਼ਾ ਲੱਗਿਆ ਪਾਸਪੋਰਟ ਲੈ ਜਾ ਤੂੰ, ਉਹਨਾਂ ਨੇ ਤਾਂ ਆਪਦੀ ਮਾਇਆ ਬਣਾ ਲਈ, ਉਹਨਾਂ ਨੂੰ ਤਾਂ ਗੱਫਾ ਮਿਲ ਗਿਆ ਤੇ ਉਹ ਇਹ ਨਹੀਂ ਦੱਸਦੇ ਉੱਥੇ ਇਹ ਜਿਹੜਾ ਹੈ ਫੜੇ ਜਾਣ ਦੇ ਜ਼ਿਆਦਾ ਚਾਂਸਸ ਨੇ, ਨਿਕਲਣ ਦੇ ਚਾਂਸ। ਹੁਣ ਪੁਰਾਣੇ ਜ਼ਮਾਨੇ ਗਏ, ਹੁਣ ਉਸ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ। ਤਾਂ ਇਹ ਸਾਰੀਆਂ ਗੱਲਾਂ ਦੱਸਣ ਦੀ ਲੋੜ ਹੁੰਦੀ ਹੈ। ਸੋ ਮੇਰਾ ਖਿਆਲ ਹੈ ਕਿ ਇਹ ਗੁਰੂ ਸੇਵਕ ਦੀ ਇਸ ਐਪੀਸੋਡ ਨਾਲ ਪੰਜਾਬੀਆਂ ਨੂੰ ਵੱਧ ਤੋਂ ਵੱਧ ਇਹ ਦੱਸਿਆ ਜਾਵੇ, ਭਾਈ ਜੇ ਜਾਣਾ ਹੈ ਕੈਨੇਡਾ ਤਾਂ ਸਹੀ ਤਰੀਕੇ ਨਾਲ ਜਾਓ। ਵੈਸੇ ਇਹ ਵੀ ਸੋਚ ਕੇ ਜਾਓ ਕਿ ਉੱਥੇ ਡਾਲਰ ਜਿਹੜੇ ਨੇ ਉਹ ਦਰਖਤਾਂ ਨੂੰ ਨਹੀਂ ਲੱਗਦੇ। ਪਹਿਲੇ ਦਿਨ ਚਲੇ ਗਏ, ਹੁਣ ਤਾਂ ਉੱਥੇ ਬੇਸਮੈਂਟਾਂ ਵੀ ਨਹੀਂ ਮਿਲਦੀਆਂ ਔਰ ਜਿੰਨਾ ਬੇਸਮੈਂਟਾਂ ਦਾ ਕਿਰਾਇਆ ਦੇਣਾ ਔਖਾ ਹੋ ਜਾਂਦਾ ਹੈ ਔਰ ਨਾ ਹੀ ਉੱਥੇ ਜੌਬ ਮਿਲਦੀ ਹੈ, ਬਹੁਤ ਔਖਾ ਉੱਥੇ ਜਾਣਾ। ਜੇ ਫਿਰ ਵੀ ਜਾਣਾ ਹੈ ਫਿਰ ਵੀ ਸਹੀ ਤਰੀਕੇ ਨਾਲ ਜਾਓ, ਨਹੀਂ ਤਾਂ ਫਿਰ ਬਦਨਾਮੀ ਦੇ ਨਾਲ ਨਾਲ ਸਜ਼ਾ ਵੀ ਮਿਲਦੀ ਹੈ, ਜੋ ਕੁਛ ਗੁਰਸੇਵਕ ਨਾਲ ਹੋਇਆ ਹੈ। ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।